ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੰਜਾਬ ਸਰਕਾਰ ਆਈ ਐਕਸ਼ਨ ਮੋਡ 'ਚ, ਸਾਬਕਾ ਚਾਰ ਮੰਤਰੀਆਂ ਖਿਲਾਫ vigilance ਬਿਊਰੋ ਨੂੰ ਜਾਂਚ ਕਰਨ ਲਈ ਮਿਲੀ ਹਰੀ ਝੰਡੀ। kangna ranaut ਨੇ ਮੁੜ ਲਿਆ ਸਿੱਖਾਂ ਨਾਲ ਪੰਗਾ, ਐਮਪੀ sarabjit singh khalsa ਨੇ ਲਗਾਏ ਗੰਭੀਰ ਇਲਜ਼ਾਮ। ਕੰਗਨਾ ਦੀ ਨਵੀਂ ਫਿਲਮ ਬਣੀ ਵਿਵਾਦਾਂ ਦਾ ਕਾਰਨ, ਸਿੱਖ ਪ੍ਰਚਾਰਕ ਨੇ ਫਿਲਮ ਤੇ ਚੁੱਕੇ ਕਈ ਗੰਭੀਰ ਸਵਾਲ। ਮੀਂਹ ਨਾਲ ਫਿਰ ਪ੍ਰਭਾਵਿਤ ਹੋਈ ਦੇਸ਼ ਦੀ ਰਾਜਧਾਨੀ ਦਿੱਲੀ, ਸੜਕਾਂ ਹੋਈਆਂ ਜਲਥਲ, ਸੜਕਾਂ ਨੇ ਲਿਆ ਨਹਿਰਾਂ ਦਾ ਰੂਪ। pm modi ਨੇ ਪੈਰਾ ਓਲੰਪਿਕ ਖਿਡਾਰੀਆਂ ਨਾਲ ਕੀਤੀ ਗੱਲਬਾਤ ਅਤੇ ਦਿੱਤੀ ਵਧਾਈ। ਡਾਕਟਰ ਬਲਬੀਰ ਨੇ ਕੀਤੀ ਮੰਗ ਕਿ ਡਾਕਟਰਾਂ ਲਈ ਬਣਨਾ ਚਾਹੀਦਾ ਹੈ ਕੇਂਦਰੀ ਕਾਨੂੰਨ। ਪੰਜਾਬੀ ਗਾਇਕ gippy grewal ਦੀ ਅੱਜ ਮੋਹਾਲੀ ਅਦਾਲਤ 'ਚ ਹੈ ਪੇਸ਼ੀ। ਖੂਨ ਬਣਿਆ ਪਾਣੀ, ਪਿੰਡ ਚੋਟੀਆਂ ਵਿਖੇ ਛੋਟੇ ਭਰਾ ਨੇ ਵੱਡੇ ਭਰਾ ਦਾ ਕੀਤਾ ਕਤਲ। ਲੁਧਿਆਣਾ ਵਿਖੇ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਇੱਕ ਮੁਲਜ਼ਮ ਹੋਇਆ ਫਰਾਰ। ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕਾਂ ਦੀਆਂ ਵਧੀਆਂ ਮੁਸ਼ਕਿਲਾਂ, ਦੇਣਾ ਪਵੇਗਾ ਅਸਤੀਫਾ, ਕੋਰਟ ਨੇ ਭੇਜੇ ਨੋਟਿਸ। ਗੁਰਦੀਪ ਖਹਿੜਾ ਦੇ ਵਾਰ ਤੇ ਅੰਮ੍ਰਿਤਪਾਲ ਦੇ ਪਿਤਾ ਨੇ ਦਿੱਤਾ ਮੁੜਵਾਂ ਜਵਾਬ, ਕਿਹਾ ਉਹਨਾਂ ਤੋਂ ਕੋਈ ਸਰਟੀਫਿਕੇਟ ਲੈਣ ਦੀ ਨਹੀਂ ਹੈ ਜ਼ਰੂਰਤ। ਪੰਜਾਬ ਵਿੱਚ ਅਲਰਟ ਹੋਇਆ ਜਾਰੀ, ਦੋ ਵਜੇ ਤੱਕ ਪੰਜਾਬ ਦੇ ਕਈ ਸੂਬਿਆਂ 'ਚ ਮੀਂਹ ਪੈਣ ਦੀ ਹੈ ਭਵਿੱਖਬਾਣੀ। ਅਡਾਨੀ ਗਰੁੱਪ ਖਰੀਦਣਗੇ ਰਿਲਾਇੰਸ ਦਾ ਪਾਵਰ ਪਲਾਂਟ, ਤਿੰਨ ਹਜ਼ਾਰ ਕਰੋੜ 'ਚ ਹੋ ਸਕਦੀ ਹੈ ਡੀਲ। ਬਾਬਾ ਬਕਾਲਾ ਸਾਹਿਬ ਵਿਖੇ ਮੇਲਾ ਦੇਖਣ ਜਾ ਰਹੇ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਦਰਦਨਾਕ ਮੌਤ। ਫਾਜ਼ਿਲਕਾ ਵਿਖੇ ਭੈਰੋ ਕਲੋਨੀ 'ਚ ਰਹਿ ਰਹੇ ਦੋ ਸਕੇ ਭਰਾਵਾਂ ਦੇ ਵਿੱਚ ਇੱਕ ਕੁੜੀ ਨੂੰ ਲੈ ਕੇ ਹੋਇਆ ਵਿਵਾਦ, ਛੋਟੇ ਭਰਾ ਨੇ ਵੱਡੇ ਭਰਾ ਦਾ ਕੀਤਾ ਕਤਲ। ਮਸ਼ਹੂਰ ਭਾਰਤੀ ਕ੍ਰਿਕਟਰ yuvraj singh ਦੇ ਜੀਵਨ ਉੱਤੇ ਬਣੇਗੀ ਬਾਇਓਪਿਕ ਫਿਲਮ। ਗੁਰਦਾਸਪੁਰ ਵਿਖੇ ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਨੌਜਵਾਨ ਦੀ ਹੋਈ ਮੌਤ। ਮੁੱਖ ਮੰਤਰੀ bhagwant mann ਨੇ ਦਿੱਤਾ ਬਿਆਨ, ਮਹਿਲਾਵਾਂ ਦੀ ਸਹੂਲਤਾਂ ਲਈ ਸਰਕਾਰ ਕਰ ਰਹੀ ਹੈ ਵੱਡੇ ਉਪਰਾਲੇ। ਲੁਧਿਆਣਾ ਰੇਲਵੇ ਸਟੇਸ਼ਨ ਦੇ ਬਾਹਰ ਬਣ ਰਹੇ ਗੈਰ ਕਾਨੂੰਨੀ ਹੋਟਲ ਤੇ ਨਹੀਂ ਕਰ ਰਹੀ ਨਗਰ ਨਿਗਮ ਕੋਈ ਵੀ ਕਾਰਵਾਈ। ਦੇਸ਼ ਵਿੱਚ ਹਜੇ ਵੀ ਜਾਰੀ ਹੈ ਡਾਕਟਰਾਂ ਦੀ ਹੜਤਾਲ, ਨਿਆਂ ਦੀ ਕਰ ਰਹੇ ਨੇ ਮੰਗ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।